ਅਜੇ ਤੱਕ ਪਾਰਟੀ ਨੇ ਉਹਨਾਂ ਨੂੰ ਸ਼ਾਮਲ ਨਹੀਂ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਟਿਕਟ ਦੇ ਦਾਅਵੇਦਾਰ ਬਣੇ ਸੀ ਦੋ ਥਾਵਾਂ ਤੋਂ ਵੀ ਅਸੀਂ ਜਿਹੜੇ ਦੁਆਬੇ ਤੋਂ ਇਲੈਕਸ਼ਨ ਲੜਾਂਗੇ, ਸਾਡਾ ਮੁੰਡਾ ਲੜੂਗਾ, ਤੇ ਉਹਨਾਂ ਨੂੰ ਅਜੇ ਤੱਕ ਟਿਕਟ ਨਹੀਂ ਮਿਲੀ। ਉਹ ਬਹੁਤ ਘਬਰਾਏ ਹੋਏ ਸੀ, ਦੁਖੀ ਹੋਏ ਸੀ। ਉਹਨਾਂ ਨੇ ਇੱਕ ਰਸਤਾ ਹੋਰ ਬਣਾਇਆ, ਜੀਰਾ ਜੀ ਨੂੰ ਹਥਿਆਰ ਬਣਾ ਕੇ ਵਰਤ ਰਹੇ ਆ। ਜੀਰਾ ਜੀ ਜੋ ਵੀ ਆ, ਹੋਰ ਵੀ ਕਈ ਕੁਝ ਬੋਲ ਕੇ ਗਏ ਸਾਡੇ ਖਿਲਾਫ, ਸਾਡੇ ਐਮਐਲਏ ਦੇ ਖਿਲਾਫ ਬੋਲ ਕੇ ਗਏ ਆ। ਜੋ ਮਰਜ਼ੀ ਬੋਲਣ, ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਗੁੱਸਾ ਨਹੀਂਗਾ। ਜੀਰਾ ਜੀ ਨੂੰ ਅਸੀਂ ਜਿਤਾਵਾਂਗੇ। ਸਾਨੂੰ ਭਾਵੇਂ ਗਾਲਾਂ ਵੀ ਕੱਢਣ, ਉਹਨਾਂ ਨੂੰ ਕੱਢਣ, ਉਹਨਾਂ ਰਾਣਾ ਜੀ ਨੂੰ ਖੁਸ਼ ਕਰਨ ਵਾਸਤੇ ਲਾਗੇ ਖਿਲਾਰ ਕੇ ਸਾਨੂੰ ਭਾਵੇਂ ਸਾਡੇ ਐਮਐਲਏ ਸਾਹਿਬ ਨੂੰ ਜੋ ਮਰਜ਼ੀ ਬੋਲਣ, ਅਸੀਂ ਕਦੇ ਗੁੱਸਾ ਨਹੀਂ ਕਰਾਂਗੇ। ਰਾਣਾ ਜੀ ਉਹਨਾਂ ਨੂੰ ਖੁਸ਼ ਕਰਕੇ ਰੱਖਾਂਗੇ ਤੇ ਅਸੀਂ ਆਪਦੇ ਉਮੀਦਵਾਰ ਨੂੰ, ਕਾਂਗਰਸ ਦੇ ਉਮੀਦਵਾਰ ਨੂੰ ਲੋਕ ਸਭਾ 'ਚ ਭੇਜਾਂਗੇ ਜਿਤਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛੋਟੀ ਸੀ ਕਿਉਂਕਿ ਅਸੀਂ ਐਤਵਾਰ ਨੂੰ ਵੱਡੀ ਮੀਟਿੰਗ ਕਰਾਂਗੇ। ਅੱਜ ਉਹਨਾਂ ਦੇ ਐਮਐਲਏ ਸਾਹਿਬ, ਸਾਡੇ ਸਾਬਕਾ ਨਵਤੇਜ ਸਿੰਘ ਚੀਮਾ ਜੀ ਨੇ ਸਲਾਹ ਮਸ਼ਵਰਾ ਕੀਤਾ ਵਰਕਰਾਂ ਦੇ ਨਾਲ।